ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਠਾਕੁਰ ਵੈਰਾਗਰ, ਮੈਂ ਜੇਹੀ ਘਣ ਚੇਰੀ RAM। ਤੂੰ ਠਾਕੁਰ ਵੈਰਾਗਰ, ਹਉ ਸਾਰ ਨ ਜਾਣਾ ਤੇਰੀ RAM। ਸਾਰ ਨ ਜਾਣਾ ਤੂੰ ਵਡਦਾਣਾ, ਕਰ ਮਿਹਰਮਤ ਸਾਈ। ਕਿਰਪਾ ਕੀਜੈ ਸਾਮਤ ਦੀਜੈ, ਸਦਾ ਸਦਾ ਤੁਧ ਧਿਆਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਘਰ ਦੂਜਾ। ਮਾਤ ਗਰਭ ਮਹਿ ਆਪਨ ਸਿਮਰਨ ਦੇਹ, ਤਹ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰੋ ਤਾਰਨ ਹਾਰੇ। ਮਾਧਉ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ। ਰਹਾਉ। ਕੀਤੇ ਕੋ ਮੇਰੇ ਸਮਾਨੈ, ਕਰਨ ਹਾਰ ਤ੍ਰਿਣ ਜਾਣੈ। ਤੂੰ ਦਾਤਾ ਮੰਗਨ ਕੋ ਸਗਲੀ, ਦਾਨ ਦੇਹੀ ਪ੍ਰਭ ਭਾਨੈ। ਖਿਨ ਮਹਿ ਅਵਰ ਖਿਨ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰਾ, ਉਚੋ ਅਗੰਮ ਅਪਾਰੇ। ਸਾਧ ਸੰਗ ਜੋ ਤੁਮੈ ਮਿਲਾਇਓ, ਤਉ ਸੁਣੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਸਾਧ ਸੰਗ ਜੋ ਤੁਮੈ ਮਿਲਾਇਓ, ਤਉ ਸੁਣੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 616, 613 ਤੇ 14 ਅੰਗ ਦੇ ਉੱਤੇ ਸੁਭਾਏਮਾਨ। ਸੋਰਠ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸੋਰਠ ਰਾਗ ਦੇ ਵਿੱਚ ਸ਼ਬਦ ਹੈ। ਘਰ ਦੂਜਾ, ਜਿਹੜੇ ਕੀਰਤਨ ਕਰਨ ਵਾਲੇ ਨੇ ਉਹਨਾਂ ਨੂੰ ਵਾਜੇ ਤੇ ਕੀਰਤਨ ਕਰਨ ਦੀ ਹਦਾਇਤ ਗੁਰੂ ਸਾਹਿਬ ਨੇ ਕੀਤੀ ਹੈ ਕਿ ਇਸ ਸ਼ਬਦ ਨੂੰ ਦੂਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ ਹੈ। ਤੇ ਅੱਗੇ ਕੀ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਮਾਤ ਗਰਭ ਮੈਂ ਆਪਨ ਸਿਮਰਨ ਦੇਹ, ਤਹ ਤੁਮ ਰਾਖਨ ਹਾਰੇ। ਅਸੀਂ ਇਸ ਸੰਸਾਰ 'ਚ ਰਹਿੰਦੇ ਹਾਂ ਤਾਂ ਵੀ ਉਸ ਪਰਮਾਤਮਾ ਦੇ ਸਹਾਰੇ ਦੇ ਨਾਲ। ਜੇ ਮਾਂ ਦੇ ਗਰਭ 'ਚ ਅਸੀਂ 9 ਮਹੀਨਿਆਂ ਤੱਕ ਰਹੇ ਆ ਤਾਂ ਉਹ ਵੀ ਪਰਮਾਤਮਾ ਦੇ ਸਿਮਰਨ ਸਦਕਾ, ਕਿਉਂਕਿ ਮਾਂ ਦੇ ਗਰਭ ਦੇ ਵਿੱਚ ਜਦੋਂ ਬੱਚੇ ਦਾ ਵਾਸ ਹੁੰਦਾ ਹੈ ਉਦੋਂ ਪਾਣੀ ਦੇ ਵਿੱਚ ਪਰਮਾਤਮਾ ਉਹਨੂੰ ਰੱਖਦਾ। ਮਾਂ ਦੇ ਗਰਭ ਦੇ ਵਿੱਚ ਪਾਣੀ ਹੁੰਦਾ। ਜੇ ਕਈ ਵਾਰ ਮਾਂ ਦੇ ਪੇਟ 'ਚੋਂ ਉਹ ਪਾਣੀ ਖਤਮ ਹੋ ਜੇ, ਘਟ ਜੇ, ਤਾਂ ਫਿਰ ਸਕੈਨਿੰਗ ਕਰਵਾ ਕੇ ਪਤਾ ਲੱਗਦਾ ਕਿ ਪਾਣੀ ਘਟ ਗਿਆ, ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਪਾਣੀ ਪੂਰਾ ਕਰਨਾ ਪੈਂਦਾ। ਉੱਥੇ ਮਾਂ ਦੇ ਗਰਭ ਦੇ ਵਿੱਚ ਉਸ ਬੱਚੇ ਦੀ ਰੱਖਿਆ ਉਸ ਪਰਮਾਤਮਾ ਨੇ ਕੀਤੀ ਪਾਣੀ ਦੇ ਵਿੱਚ। ਪਰ ਜਦੋਂ ਜਨਮ ਲੈ ਲੈਂਦਾ, ਬਾਹਰ ਆ ਜਾਂਦਾ, ਫਿਰ ਪਾਣੀ ਦੇ ਵਿੱਚ ਨਹੀਂ ਰਹਿੰਦਾ। ਇਹੀ ਗੱਲ ਤੇ ਸੋਚਣ ਵਾਲੀ ਹੈ ਕਿ ਮਾਂ ਦੇ ਗਰਭ ਦੇ ਵਿੱਚ ਪਰਮਾਤਮਾ ਨੇ ਉਸ ਬੱਚੇ ਨੂੰ ਉਹ 5 ਲੀਟਰ ਪਾਣੀ ਦੇ ਵਿੱਚ ਵੀ ਜਿਉਂਦਾ ਰੱਖਿਆ, ਉੱਥੇ ਵੀ ਸਾਹ ਆਉਂਦਾ ਰਿਹਾ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਪਰਮਾਤਮਾ ਦਾ ਸਿਮਰਨ ਚੱਲਦਾ ਰਿਹਾ ਉੱਥੇ। ਉਹ ਸਿਮਰਨ ਦੇ ਕਰਕੇ ਉਸ ਪਰਮਾਤਮਾ ਨੇ ਸਾਡੀ ਉੱਥੇ ਰਾਖੀ ਕੀਤੀ, ਸਾਡੀ ਸਹਾਇਤਾ ਕੀਤੀ। ਉਹ ਸਿਮਰਨ ਜਦੋਂ ਸਾਡਾ ਜਨਮ ਹੋਇਆ, ਜਨਮ ਹੋਣ ਦੇ ਨਾਲ ਹੀ ਬਸ ਉਹ ਜਿਹੜੀ ਲਿਵ ਲੱਗੀ ਹੋਈ ਸੀ ਪਰਮਾਤਮਾ ਦੇ ਨਾਲ, ਉਹ ਲਿਵ ਟੁੱਟ ਗਈ। ਰੋਜ਼ ਹੀ ਪੜ੍ਹਿਆ ਜਾਂਦਾ ਸ਼ਬਦ ਗੁਰੂ ਅਮਰਦਾਸ ਮਹਾਰਾਜ ਜੀ ਦਾ ਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਿੰਨਾ ਚਿਰ ਮਾਂ ਦੇ ਗਰਭ 'ਚ ਰਿਹਾ, ਕਹਿੰਦੇ ਓਨਾ ਚਿਰ ਤੇਰੀ ਲਿਵ ਜਿਹੜੀ ਸੀ ਪਰਮਾਤਮਾ ਦੇ ਨਾਲ ਲੱਗੀ ਰਹੀ, ਪਰ ਜਦੋਂ ਮਾਂ ਦੇ ਗਰਭ 'ਚੋਂ ਬਾਹਰ ਆ ਗਿਆ ਉਹਦੀ ਉਹ ਲਿਵ ਟੁੱਟ ਗਈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਕਹਿੰਦੇ ਉਹ ਮਾਇਆ ਨੇ ਆਪਣਾ ਪ੍ਰਭਾਵ ਪਾ ਲਿਆ। ਪਰ ਜਿੰਨਾ ਚਿਰ ਪਰਮਾਤਮਾ ਦਾ ਸਿਮਰਨ ਚੱਲਦਾ ਰਿਹਾ, ਉੱਥੇ ਕੋਈ ਫਿਕਰ ਨਹੀਂ, ਕੋਈ ਝੋਰਾ ਨਹੀਂ, ਕੁਛ ਨਹੀਂ ਹੈ। ਬਸ ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੂ ਤਾਰਨ ਹਾਰੇ। ਹੁਣ ਅਸੀਂ ਬੇਨਤੀ ਕਰੀਏ, ਸੱਚੇ ਪਾਤਸ਼ਾਹ, ਮਾਂ ਦੇ ਗਰਭ 'ਚ ਤੇ ਤੁਸੀਂ ਨੇ ਬਚਾ ਕੇ ਰੱਖਿਆ, ਪਰ ਆ ਜਿਹੜੀ ਇੱਥੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ ਲੱਗ ਰਹੀ ਹੈ, ਪਾਵਕ ਸਾਗਰ ਅਥਾਹ ਲਹਿਰ ਮਹਿ, ਆ ਜਿਹੜੀਆਂ ਲਹਿਰਾਂ ਚੱਲ ਰਹੀਆਂ ਨੇ ਨਾ, ਤਾਰੋ ਤਾਰਨ ਹਾਰੇ। ਹੁਣ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਕੇ ਇਹਨਾਂ ਤੋਂ ਵੀ ਬਚਾ ਲਓ ਸਾਨੂੰ।
ਜਿਵੇਂ ਮਾਂ ਦੇ ਗਰਭ 'ਚ ਤੁਸੀਂ ਨੇ ਬੱਚੇ ਦੀ ਰੱਖਿਆ ਕੀਤੀ, ਮੇਰੀ ਰੱਖਿਆ ਕੀਤੀ, ਤੁਸੀਂ ਹੁਣ ਮੇਰੀ ਇੱਥੇ ਵੀ ਰੱਖਿਆ ਕਰੋ। ਪਾਵਕ ਸਾਗਰ ਅਥਾਹ ਲਹਿਰ ਮੈਂ। ਪਾਵਕ ਕਹਿੰਦੇ ਨੇ ਅੱਗ ਨੂੰ, ਸਾਗਰ ਕਹਿੰਦੇ ਸਮੁੰਦਰ ਨੂੰ, ਕਿ ਸਮੁੰਦਰ ਦੇ ਆਹ ਜਿਹੜਾ ਸੰਸਾਰ ਸਮੁੰਦਰ ਹੈ, ਇਹਦੇ ਵਿੱਚ ਅੱਗ ਦੀਆਂ ਲਹਿਰਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਦੇ ਵਿੱਚ ਵੀ ਤੁਸੀਂ ਤਾਰੋ ਤਾਰਨ ਹਾਰੇ, ਤੁਸੀਂ ਤਾਰਨ ਵਾਲੇ ਹੋ, ਤੁਸੀਂ ਸਾਨੂੰ ਇੱਥੇ ਵੀ ਤਾਰ ਦਿਓ। ਮਾਧਵ ਤੂੰ ਠਾਕੁਰ ਸਿਰ ਮੋਰਾ। ਕਿ ਸੱਚੇ ਪਾਤਸ਼ਾਹ, ਮਾਧੋ ਦਾ ਭਾਵ ਹੁੰਦਾ ਹੈ ਪਰਮਾਤਮਾ, ਠਾਕੁਰ ਦਾ ਭਾਵ ਵੀ ਪਰਮਾਤਮਾ। ਮਾਧੋ ਤੂੰ ਠਾਕੁਰ ਸਿਰ ਮੋਰਾ, ਤੂੰ ਹੀ ਸੱਚੇ ਪਾਤਸ਼ਾਹ ਜੀ ਪਰਮਾਤਮਾ ਹੈ, ਤੂੰ ਹੀ ਵਾਹਿਗੁਰੂ ਹੈ, ਤੂੰ ਹੀ ਅੱਲਾ ਹੈ, ਤੂੰ ਹੀ ਭਗਵਾਨ ਹੈ, ਤੇਰਾ ਹੀ ਮੇਰੇ ਸਿਰ ਦੇ ਉੱਤੇ ਹੱਥ ਹੈ। ਮਾਧੋ ਤੂੰ ਠਾਕੁਰ ਸਿਰ ਮੋਰਾ, ਮੇਰੇ ਸਿਰ ਤੇ ਤੇਰਾ ਹੀ ਹੱਥ ਹੈ। ਈਹਾ ਊਹਾ ਤੁਹਾਰੋ ਧੋਰਾ। ਸੱਚੇ ਪਾਤਸ਼ਾਹ ਇੱਥੇ ਵੀ ਤੁਸੀਂ ਨੇ ਮੇਰੀ ਰਾਖੀ ਕੀਤੀ, ਉੱਥੇ ਵੀ ਤੁਸੀਂ ਮੇਰੀ ਰਾਖੀ ਕਰੋਗੇ। ਈਹਾ ਊਹਾ ਤੁਹਾਰੋ ਧੋਰਾ। ਰਹਾਉ, ਰਹਾਉ ਦਾ ਭਾਵ ਠਹਿਰਨਾ। ਤੇ ਅੱਗੇ ਗੁਰੂ ਅਮਰਦਾਸ ਮਹਾਰਾਜ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਕੀਤੇ ਕੋ ਮੇਰਾ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਕੀਤੇ ਕੋ ਮੇਰਾ ਸਮਾਨੈ, ਕਹਿੰਦੇ ਜਿਹੜਾ ਕੁਝ ਅਸੀਂ ਕਰ ਰਹੇ ਆ ਨਾ, ਉਹਨੂੰ ਤੇ ਅਸੀਂ ਪਹਾੜ ਜਿੰਨਾ ਕਰਕੇ ਜਾਣਦੇ ਆ, ਜਿਹੜਾ ਕੁਝ ਪਰਮਾਤਮਾ ਕਰਦਾ ਉਹਨੂੰ ਬਿਲਕੁਲ ਛੋਟਾ ਜਿਹਾ ਕਰਕੇ ਜਾਣਦੇ ਆ। ਕੀਤੇ ਕੋ ਮੇਰਾ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਜਿਹੜੀਆਂ ਪਰਮਾਤਮਾ ਦੀਆਂ ਦਾਤਾਂ ਨੇ ਉਹਨੂੰ ਤੇ ਵੱਡੀਆਂ ਕਰਕੇ ਜਾਣ ਲੈਂਦੇ ਹਾਂ ਅਸੀਂ, ਜਿਹੜਾ ਪਰਮਾਤਮਾ ਖੁਦ ਬਹੁਤ ਵੱਡਾ ਹੈ ਉਹਨੂੰ ਅਸੀਂ ਛੋਟਾ ਕਰਕੇ ਜਾਣਦੇ ਆ। ਜਿਵੇਂ ਕਿਸੇ ਚਿੱਤਰਕਾਰ ਨੇ ਕੋਈ ਫੋਟੋ ਬਣਾਈ, ਅਸੀਂ ਕਹਿੰਦੇ ਆ ਕਮਾਲ ਕਰਤੀ ਬਈ ਇਹਨੇ ਬੜੀ ਸੋਹਣੀ ਇਹ ਚਿੱਤਰਕਾਰੀ ਕੀਤੀ, ਪਰ ਜਿਸ ਪਰਮਾਤਮਾ ਨੇ ਆ ਮਿੱਟੀ ਦੇ ਸਰੀਰ 'ਚ ਜਿੰਦ ਪਾਤੀ, ਕਦੇ ਉਹਦਾ ਧੰਨਵਾਦ ਨਹੀਂ ਕੀਤਾ ਸੀ ਨੇ। ਕੀਤੇ ਕੋ ਮੇਰਾ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਜਿਹੜਾ ਕਰਨਹਾਰ ਪਰਮਾਤਮਾ ਉਹਦੀਆਂ ਗੱਲਾਂ ਨੂੰ ਅਸੀਂ ਛੋਟਾ ਜਿਹਾ ਕਰਕੇ ਜਾਣਦੇ ਆ, ਉਹਨੂੰ ਵੀ ਵੱਡਾ ਕਰਕੇ ਜਾਣੀਏ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਉਹ ਵੱਡੇ ਦੀਆਂ ਵਡਿਆਈਆਂ ਕਰਦੇ ਜਾਓ ਕਰਦੇ ਜਾਓ, ਇੱਕ ਦਿਨ ਵੱਡੇ ਹੋ ਜਾਗੇ। ਤੂੰ ਦਾਤਾ ਮੰਗਨ ਕੋ ਸਗਲੇ, ਦਾਨ ਦੇਹ ਪ੍ਰਭ ਭਾਨੈ। ਸੱਚੇ ਪਾਤਸ਼ਾਹ ਤੂੰ ਤੇ ਬਹੁਤ ਵੱਡਾ ਦਾਤਾ ਹੈ। ਮੰਗਨ ਕੋ ਸਗਲੇ, ਸਾਰਾ ਸੰਸਾਰ ਤੇਰੇ ਅੱਗੇ ਆ ਕੇ ਮੰਗਦਾ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ, ਸਾਰਿਆਂ ਨੂੰ ਤੂੰ ਦਾਨ ਦਿੰਦਾ, ਦਾਨ ਦੇਹ ਪ੍ਰਭ ਭਾਨੈ। ਪਰ ਜਿਨ੍ਹਾਂ ਤੇ ਤੂੰ ਬਹੁਤ ਖੁਸ਼ ਹੋ ਜਾਂਦਾ ਉਹਨਾਂ ਦੀਆਂ ਫਿਰ ਝੋਲੀਆਂ ਭਰ ਦਿੰਦਾ।
ਉਹਨਾਂ ਨੂੰ ਕੋਈ ਘਾਟ ਨਹੀਂ ਰਹਿੰਦੀ, ਪਰ ਜਿਨ੍ਹਾਂ ਤੇ ਤੂੰ ਖੁਸ਼ ਹੋ ਜਾਂਦਾ ਉਹਨਾਂ ਦੀਆਂ ਝੋਲੀਆਂ ਭਰ ਜਾਂਦੀਆਂ ਨੇ। ਖਿੰਨ ਮਹਿ ਅਵਰ ਖਿੰਨੇ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਪ੍ਰਮਾਤਮਾ ਤੇ ਬਹੁਤ ਮਹਾਨ ਹੈ ਭਾਈ, ਉਹ ਤੇ ਬਹੁਤ ਵੱਡਾ ਹੈ। ਉਹ ਕਹਿੰਦੇ ਖਿੰਨ ਮਹਿ ਅਵਰ ਖਿੰਨੈ ਮਹਿ ਅਵਰਾ, ਇੱਕ ਖਿੰਨ ਵਿੱਚ ਅੱਖ ਦੇ ਝਮਕਣ ਜਿੰਨੇ ਸਮੇਂ ਦੇ ਵਿੱਚ ਇਹ ਧਰਤੀ ਨੂੰ ਖਤਮ ਵੀ ਕਰ ਸਕਦਾ ਹੈ, ਇਹ ਧਰਤੀ ਨੂੰ ਪੈਦਾ ਵੀ ਕਰ ਸਕਦਾ ਹੈ। ਅਚਰਜ ਚਲਤ ਤੁਮਾਰੇ, ਤੇਰੇ ਇਹ ਜਿਹੜੇ ਅਚਰਜ ਕੌਤਕ ਨੇ ਨਾ, ਇਹਨਾਂ ਤੋਂ ਅਸੀਂ ਵਾਰਨੇ ਜਾਂਦੇ ਆ। ਸੱਚੇ ਪਾਤਸ਼ਾਹ, ਇਹ ਤੇਰੇ ਕੌਤਕਾਂ ਨੂੰ ਕੋਈ ਸਮਝ ਨਹੀਂ ਸਕਿਆ। ਖਿੰਨ ਮਹਿ ਅਵਰ ਖਿੰਨੈ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਇਹ ਤੇਰੀਆਂ ਖੇਡਾਂ ਜਿਹੜੀਆਂ ਨੇ ਵੱਖਰੀਆਂ ਨੇ, ਇਹ ਜਿਹੜੀਆਂ ਖੇਡਾਂ ਨੇ ਤੇਰੀਆਂ ਨਿਰਾਲੀਆਂ ਨੇ। ਰੂੜੋ ਗੂੜੋ ਗਹਿਰ ਗੰਭੀਰੋ, ਉੱਚੋ ਅਗੰਮ ਅਪਾਰੇ। ਰੂੜੋ ਦਾ ਭਾਵ ਹੁੰਦਾ ਸੋਹਣਾ, ਰੂੜੋ ਗੂੜੋ ਗਹਿਰ ਗੰਭੀਰੋ, ਸੱਚੇ ਪਾਤਸ਼ਾਹ ਤੁਸੀਂ ਡੂੰਘੇ ਬਹੁਤ ਹੋ, ਤੁਸੀਂ ਜਿਵੇਂ ਆਪਾਂ ਕਹਿ ਦਈਏ ਕਿ ਕਿਸੇ ਨੂੰ ਦਿਸਦੇ ਨਹੀਂ ਹੈਗੇ, ਤੁਸੀਂ ਇਸ ਤਰ੍ਹਾਂ ਦੇ ਵੀ ਹੋ। ਉੱਚੋ ਅਗੰਮ ਅਪਾਰੇ, ਤੁਸੀਂ ਬਹੁਤ ਮਹਾਨ ਹੋ, ਤੁਸੀਂ ਤੁਹਾਡੇ ਨਾਲ ਜਿਹੜਾ ਲੱਗ ਜਾਂਦਾ ਉਹ ਵੀ ਬਹੁਤ ਸੋਹਣਾ ਬਣ ਜਾਂਦਾ। ਪਰ ਤੁਹਾਡੇ ਨਾਲ ਲੱਗਣ ਵਾਸਤੇ ਸਾਨੂੰ ਵਿੱਚ ਸਾਡੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਭੱਜੇ ਫਿਰਦੇ ਐ, ਇਹ ਤੁਹਾਡੇ ਨਾਲ ਨਹੀਂ ਸਾਨੂੰ ਜੁੜਨ ਦਿੰਦੇ। ਤੂੰ ਤੇ ਬਹੁਤ ਸੋਹਣਾ ਹੈ ਸੱਚੇ ਪਾਤਸ਼ਾਹ, ਤੂੰ ਤੇ ਬਹੁਤ ਮਹਾਨ ਹੈ, ਤੇਰੇ ਤੱਕ ਪਹੁੰਚਣਾ ਕੋਈ ਏਡੀ ਵੱਡੀ ਗੱਲ ਵੀ ਨਹੀਂ ਹੈ, ਪਰ ਸਾਡੇ ਅੰਦਰ ਜਿਹੜੇ ਵਿਕਾਰ ਚੱਲ ਰਹੇ ਨੇ ਇਹ ਤੁਹਾਡੇ ਤੱਕ ਸਾਨੂੰ ਪਹੁੰਚਣ ਨਹੀਂ ਦਿੰਦੇ। ਸਾਧ ਸੰਗ ਜੋ ਤੁਮੇ ਮਿਲਾਇਓ, ਤਉ ਸੁਣੀ ਤੁਮਾਰੀ ਬਾਣੀ। ਗੁਰੂ ਅਮਰਦਾਸ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਧ ਸੰਗਤ ਦੇ ਵਿੱਚ ਬੈਠੇ ਹੋ, ਸਾਧ ਸੰਗ ਜੋ ਤੁਮੇ ਮਿਲਾਇਓ, ਜਦੋਂ ਸਾਧ ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਦੇ ਗੁਣ ਗਾਏ ਜਾਣਗੇ ਤਾਂ ਉਸ ਪਰਮਾਤਮਾ ਦੇ ਵਿੱਚ ਬੰਦਾ ਮਿਲ ਜਾਂਦਾ, ਅਭੇਦ ਹੋ ਜਾਂਦਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਸਾਧ ਸੰਗ ਜੋ ਤੁਮੇ ਮਿਲਾਇਓ, ਤਉ ਸੁਣੀ ਤੁਮਾਰੀ ਬਾਣੀ। ਜਦੋਂ ਅਸੀਂ ਸਤ ਸੰਗਤ ਦੇ ਵਿੱਚ ਜਾਂਦੇ ਆ, ਉਹ ਸਾਧ ਸੰਗਤ ਦੇ ਵਿੱਚ ਮਿਲ ਕੇ ਬੈਠਦੇ ਆ, ਫਿਰ ਉਸ ਪਰਮਾਤਮਾ ਦੀ ਜਿਹੜੀ ਬਾਤ ਹੈ, ਉਹਦੀਆਂ ਜਿਹੜੀਆਂ ਗੱਲਾਂ ਨੇ ਉਹ ਫਿਰ ਸੁਣੀਆਂ ਜਾਂਦੀਆਂ ਨੇ। ਤਉ ਸੁਣੀ ਤੁਮਾਰੀ ਬਾਣੀ, ਆਹ ਜਿਹੜੀ ਬਾਣੀ ਹੈ ਇਹਨੂੰ ਫਿਰ ਸੁਣਿਆ ਜਾਂਦਾ ਬੈਠ ਕੇ। ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਵਾਣੀ। ਫਿਰ ਉਹ ਆਨੰਦ ਪੈਦਾ ਹੁੰਦਾ, ਆਨੰਦ ਭਇਆ ਪੇਖਤ ਹੀ ਨਾਨਕ। ਜਦੋਂ ਵੇਖਿਆ ਜਾਂਦਾ ਸੱਚੇ ਪਾਤਸ਼ਾਹ ਤੁਹਾਨੂੰ ਅੰਦਰੋਂ ਆਹ ਅੱਖਾਂ ਦੇ ਨਾਲ ਨਹੀਂ, ਜਿਹੜੀਆਂ ਅੱਖਾਂ ਦੇ ਵਾਸਤੇ ਬਾਬਾ ਫਰੀਦ ਸਾਹਿਬ ਕਹਿੰਦੇ ਐ, ਕਿ ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਕਿ ਮੇਰੀਆਂ ਉਹ ਅੱਖਾਂ ਜਿਹੜੀਆਂ ਦੇ ਨਾਲ ਰੱਬ ਦਿਸਣਾ, ਉਹ ਅੱਖਾਂ ਨੂੰ ਇਹ ਜਿਹੜਾ ਕਾਂ ਖਾ ਰਿਹਾ ਨਾ, ਉਹ ਕਾਂ ਨੂੰ ਕਹਿੰਦੇ ਕਾਂ ਮੇਰੀਆਂ ਅੱਖਾਂ ਨਾ ਖਾ ਲੈ ਕਿਤੇ, ਮੈਂ ਤੇ ਅਜੇ ਪਰਮਾਤਮਾ ਨੂੰ ਵੇਖਣਾ। ਕਿਹੜੀਆਂ ਅੱਖਾਂ ਦੀ ਗੱਲ ਕਰਦੇ ਐ, ਕਿਹੜੇ ਕਾਂ ਦੀ ਗੱਲ ਕਰਦੇ ਐ? ਜਿਹੜਾ ਕਾਮ ਰੂਪੀ ਕਾਂ ਸਾਡੇ ਅੰਦਰ ਠੁੰਗਾ ਮਾਰਦਾ ਹੈ, ਉਸ ਕਾਂ ਦੀ ਗੱਲ ਗੁਰੂ ਬਾਬਾ ਫਰੀਦ ਸਾਹਿਬ ਕਰਦੇ ਐ ਕਿ ਵੇਖੀ ਕਿਤੇ ਮੇਰੀਆਂ ਅੱਖਾਂ ਅੰਦਰ ਮੇਰਾ ਦਿਲ ਨਾ ਖਰਾਬ ਕਰ ਦੇ ਤੂੰ। ਜੇ ਮੇਰਾ ਦਿਲ ਹੀ ਟੁੱਟ ਗਿਆ, ਮੇਰਾ ਦਿਲ ਹੀ ਪਾਟ ਗਿਆ, ਫਿਰ ਕਹਿੰਦੇ ਪਰਮਾਤਮਾ ਦੇ ਦਰਸ਼ਨ ਨਹੀਂ ਹੋਣੇ। ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ। ਉਹਦਾ ਪ੍ਰਤਾਪ ਬਹੁਤ ਵੱਡਾ ਪੁਰਖ ਹੈ, ਵੱਡਾ ਉਹ ਨਿਰਵਾਣੀ, ਨਿਰਵਾਣ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁੱਟੈ। ਕਿ ਉਹਦੇ ਵਿੱਚ ਕੋਈ ਲਾਲਚ ਨਾ ਹੋਵੇ। ਜਿਵੇਂ ਕੋਈ ਬੰਦਾ ਕੋਈ ਲਾਲਚ ਕਰਕੇ ਕੰਮ ਕਰਦਾ, ਉਹਦੇ ਨਾਲ ਕਹਿੰਦੇ ਫਿਰ ਪਰਮਾਤਮਾ ਨਹੀਂ ਮਿਲਦਾ। ਜਦੋਂ ਤੁਸੀਂ ਨਿਰਵਾਣ ਹੋ ਕੇ ਕੋਈ ਲਾਲਚ ਤੋਂ ਰਹਿਤ ਹੋ ਕੇ ਆਓਗੇ, ਉਦੋਂ ਫਿਰ ਤੁਹਾਡੇ ਪਰਮਾਤਮਾ ਦੇ ਦਰਸ਼ਨ ਹੋਏ ਜਾਣਗੇ। ਸਾਧ ਸੰਗ ਜੋ ਤੁਮੇ ਮਿਲਾਇਓ ਤਉ ਸੁਣੀ ਤੁਮਾਰੀ ਬਾਣੀ, ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।